ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਆਪਣੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। ਆਪਾਂ ਅੱਜ ਜਾ ਰਹੇ ਹਾਂ ਜੀ Airport (Baba Jawand Singh Ji) ਦੇ ਮੇਲੇ ਤੇ। ਮੈਂ ਤੇ ਮੈਂ ਆਪਣੇ ਫਰੈਂਡ ਦੇ ਨਾਲ ਆਪਾਂ ਜਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਬਣੇ ਰਹੋ, ਬਹੁਤ ਹੀ ਵਧੀਆ ਵਲੌਗ ਹੋਣ ਵਾਲਾ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ। ਤੁਸੀਂ ਦੇਖ ਸਕਦੇ ਮੌਸਮ ਵੀ ਬਹੁਤ ਵਧੀਆ ਘੈਂਟ ਹੋਇਆ ਪਿਆ ਜੀ। ਸੋ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਵੀ ਲਾਈਵ ਦਰਸ਼ਨ ਕਰਾਵਾਂਗੇ। ਧੰਨਵਾਦ। ਆ ਚੈੱਕ ਕਰ ਸਕਦੇ ਤੁਸੀਂ, ਦੁਕਾਨਾਂ ਵੀ ਲੱਗਣ ਵਾਲੀਆਂ, ਮੇਲੇ ਦੀਆਂ ਪੂਰੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਚੈੱਕ ਕਰੋ, ਲੰਗਰ ਵਾਲੇ ਵੀ ਟੈਂਟ ਲੱਗੇ ਪਏ ਆ। ਇਸ ਬਾਬਾ ਜੀ ਦੇ ਮੇਲੇ ਤੇ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਹੈ, ਬਹੁਤ ਹੀ ਜ਼ਿਆਦਾ, ਹਿਸਾਬ ਹੀ ਕੋਈ ਨਹੀਂ ਆ। ਲੰਗਰ ਵਾਲੇ ਵੀ ਕਾਫੀ ਟੈਂਟ ਲੱਗੇ ਹੁੰਦੇ। ਕਿਹੜੀ ਜਗ੍ਹਾ ਹੁੰਦੀ ਜਿੱਥੇ ਲੰਗਰ ਨਹੀਂ ਲੱਗਾ ਹੁੰਦਾ? ਹਰ ਤਰ੍ਹਾਂ ਦਾ ਲੰਗਰ ਲੱਗਦਾ, ਜਿਵੇਂ ਲੱਸੀ ਦਾ ਲੰਗਰ, ਦੁੱਧ ਦਾ ਲੰਗਰ, ਕੁਲਫੀਆਂ ਦਾ ਲੰਗਰ। ਆ ਮੇਰੇ ਯਾਰ ਨੇ ਦੋਨੇ। ਇੱਥੇ ਹਰ ਪ੍ਰਕਾਰ ਦਾ ਲੰਗਰ ਲੱਗਦਾ ਹੈ, ਜਿਵੇਂ ਬੂਟਿਆਂ ਦਾ ਲੰਗਰ, ਨਿਊਟਰੀ ਬ੍ਰੈਡ ਦਾ ਲੰਗਰ, ਹਰ ਇੱਕ ਚੀਜ਼ ਦਾ ਲੰਗਰ ਲੱਗਦਾ, ਕਿਉਂਕਿ ਸ਼ਰਧਾ ਬਹੁਤ ਹੈ ਬਾਬਾ ਜੀ ਦੇ ਮੇਲੇ ਦੀ। ਤੇ ਜਿਹੜੇ ਜਿਹੜੇ ਇਸ ਮੇਲੇ ਤੇ ਆਉਂਦੇ ਨੇ, ਜਿਹੜੇ ਸਾਡੇ ਵਲੌਗ ਦੇਖ ਰਹੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਤੇ ਕਿੱਥੋਂ ਕਿੱਥੋਂ ਸਾਡਾ ਵਲੌਗ ਦੇਖ ਰਿਹਾ, ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਲਾਈਵ ਤੱਕ ਤੁਹਾਨੂੰ ਦਿਖਾਵਾਂਗੇ ਐਂਡ ਤੇ। ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਪਾਰਕਿੰਗ 'ਚ ਆ ਗਏ, Airport ਤੇ ਐਂਟਰੀ ਕਰ ਲਈ ਹੈ ਤੇ ਬਹੁਤ ਜ਼ਿਆਦਾ ਰਸ਼ ਸੀ। ਹੁਣ ਆਪਾਂ ਪਹੁੰਚ ਗਏ ਹਾਂ ਜੀ ਪਾਰਕਿੰਗ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਾਈਨ 'ਚ ਲੱਗ ਗਏ ਆਪਾਂ ਬਾਬਾ ਜੀ ਦੇ। ਬਹੁਤ ਜ਼ਿਆਦਾ ਰਸ਼, ਬਹੁਤ ਜ਼ਿਆਦਾ। ਤੁਸੀਂ ਚੈੱਕ ਕਰ ਸਕਦੇ, ਤੁਸੀਂ ਵੀ ਦਰਸ਼ਨ ਕਰੋ ਲਾਈਵ Baba Jawand Singh Ji ਦੇ, ਚੈੱਕ ਕਰੋ। ਸੋ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।